ਵੱਡੇ ਕਹਿਣ ਦੀ, ਜਦੋਂ ਸਰਟੀਫਿਕੇਟ ਦੇਖੀਦਾ ਛੋਟੇ ਹੀ ਨਿਕਲਦੇ ਆ। ਕਈ ਵਾਰੀ ਮੂੰਹ ਚੋਂ ਅੰਕਲ ਜੀ ਵੀ ਨਿਕਲ ਜਾਂਦਾ, ਜਦੋਂ ਫਿਰ ਦੇਖੀਦਾ ਉਹ ਛੋਟੇ ਹੁੰਦੇ ਸਾਡੇ ਨਾਲੋਂ ਜੀ। ਮੌਜੀ ਦੁੱਗਰੀ ਵਾਲੇ, ਜਿਨ੍ਹਾਂ ਨੇ ਸੁਰਿੰਦਰ ਛਿੰਦਾ ਭਾਜੀ ਦੀ ਸੰਗਤ ਤਕਰੀਬਨ 30 ਸਾਲ, ਤਿੰਨ ਦਹਾਕੇ, ਕੋਈ ਕੰਮ ਕਰਨਾ, ਕਿਸੇ ਨੂੰ ਦੇਣੇ, ਤਿੰਨ ਦਹਾਕੇ ਬਹੁਤ ਲੰਮੀ ਉਮਰ ਹੁੰਦੀ ਦੋਸਤੋ, ਪਤਾ ਨਹੀਂ ਕਿੰਨੇ ਸਾਹ ਹੈ। ਲਓ, ਦੋ ਚਾਰ ਲਾਈਨਾਂ, ਮੈਂ ਮਾਫੀ ਚਾਹੂੰਗਾ, ਮੈਂ ਛਿੰਦਾ ਜੀ ਵਰਗਾ ਕਦੀ ਵੀ ਨਹੀਂ ਗਾ ਸਕਦਾ ਜਿੰਨੇ ਸਾਹ ਹੈ ਜੀ, ਪਰ ਮੈਂ ਇੱਕ ਨਿੱਕੀ ਜਿਹੀ ਹਾਜ਼ਰੀ ਸੁਰਿੰਦਰ ਛਿੰਦਾ ਨੂੰ, ਸਾਡੇ ਵੱਡੇ ਵੀਰ ਪੰਜਾਬ ਦੇ ਸ਼੍ਰੋਮਣੀ ਆਵਾਜ਼ ਸਿਮਰਨ ਛਿੰਦਾ ਤੇ ਮਨਿੰਦਰ ਛਿੰਦਾ ਵੈਨਕੂਵਰ ਬੈਠੇ ਨੇ, ਸਾਡੇ ਬੱਚੇ ਨੇ, ਔਰ ਤੁਹਾਡੇ ਸਾਰਿਆਂ ਵੱਲੋਂ ਆਪਾਂ ਡੈਡੀਕੇਟ ਕਰਨ ਜਾ ਰਹੇ ਹਾਂ ਜੀ ਚਮਕੀਲਾ ਜੀ ਨੂੰ ਔਰ ਕੁਲਦੀਪ ਮਾਣਕ ਸਾਹਿਬ ਨੂੰ ਤੇ ਸੁਰਿੰਦਰ ਛਿੰਦਾ ਜੀ ਨੂੰ, ਸਰਦੂਲ ਭਾਜੀ ਨੂੰ। ਇੱਕ ਵਾਰ ਜ਼ੋਰਦਾਰ ਤਾੜੀ ਸਰਦੂਲ ਭਾਜੀ ਦੇ ਨਾਂ ਤੇ ਮਾਰ ਦਿਓ। ਦੋਸਤੋ, ਇਹ ਆਵਾਜ਼ਾਂ ਨਹੀਂ ਮਿਲਣੀਆਂ, ਇਹ ਨਹੀਂ ਮਿਲਣੀਆਂ, ਕਦੇ ਵੀ ਨਹੀਂ ਮਿਲਣੀਆਂ।